ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ ਗੁਰੂ ਅਮਰਦਾਸ ਜੀ ਦੀ ਬਾਣੀ ਅਨੰਦ ਸਾਹਿਬ ਵਿੱਚੋਂ ਦੋ ਪੌੜੀਆਂ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਪੌੜੀ ਨੰਬਰ ਬੱਤੀ ਤੇ ਤੇਤੀ।
ਬਿਲਕੁਲ।
ਤੇ ਆਪਣਾ ਮਕਸਦ ਬਸ ਇਹ ਸਮਝਣਾ ਹੈ ਕਿ ਜਿਹੜੀ ਦੁਨੀਆ ਦੀ ਖਿੱਚ ਹੈ, ਮਾਇਆ ਦੀ ਤ੍ਰਿਸ਼ਨਾ ਤੇ ਜਿਹੜਾ ਅੰਦਰ ਦਾ ਸਕੂਨ ਹੈ, ਨਾਮ ਰਸ, ਇਹਨਾਂ ਦਾ ਆਪਸ 'ਚ ਕੀ ਕੀ ਰਿਸ਼ਤਾ ਹੈ।
ਹਾਂਜੀ, ਤੇ ਇਹ ਵੀ ਕਿ ਆਪਣੇ ਸਰੀਰ ਅੰਦਰ ਜਿਹੜੀ ਰੱਬੀ ਜੋਤ ਹੈ, ਉਹਨੂੰ ਪਛਾਣਨਾ ਕਿਵੇਂ ਹੈ।
ਹਾਂ, ਬਿਲਕੁਲ। ਤਾਂ ਚਲੋ ਸ਼ੁਰੂ ਕਰੀਏ ਫਿਰ।
ਜ਼ਰੂਰ। ਵੇਖੋ, ਇਹ ਪੌੜੀਆਂ ਨਾ ਸਾਨੂੰ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਸਮਝਣ ਦਾ ਤੇ ਦੁਨੀਆ ਦੇ ਮੋਹ ਤੋਂ ਉੱਪਰ ਉੱਠਣ ਦਾ ਰਾਹ ਦਿਖਾਉਂਦੀਆਂ ਨੇ।
ਹੂੰ
ਇਹ ਸਾਫ਼ ਕਰਦੀਆਂ ਨੇ ਕਿ ਜਿਹੜੀ ਅਸਲੀ ਸ਼ਾਂਤੀ ਹੈ, ਉਹ ਬਾਹਰ ਨਹੀਂ ਮਿਲਣੀ, ਉਹ ਤਾਂ ਅੰਦਰ ਹੀ ਹੈ।
ਹੂੰ, ਠੀਕ ਹੈ। ਤਾਂ ਪਹਿਲਾਂ ਆਪਾਂ ਬੱਤੀਵੀਂ ਪੌੜੀ ਦੇਖਦੇ ਹਾਂ। ਇਹ ਸਿੱਧੀ ਜੀਭ ਨੂੰ, ਮਤਲਬ ਰਸਨਾ ਨੂੰ ਸੰਬੋਧਨ ਕਰਦੀ ਹੈ। "ਏ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।"
ਹਾਂਜੀ।
ਹੂੰ, ਬਈ ਤੂੰ ਹੋਰ ਸਵਾਦਾਂ 'ਚ ਲੱਗੀ ਰਹਿੰਦੀ ਹੈ, ਪਰ ਤੇਰੀ ਅਸਲ ਪਿਆਸ ਨਹੀਂ ਜਾਂਦੀ। ਇਹ ਕਿਉਂ? ਮਤਲਬ ਕਿ ਇਹ ਸਵਾਦ ਕਾਫੀ ਨਹੀਂ ਹੁੰਦੇ?
ਇਸ ਤੋਂ ਵੀ ਗਹਿਰੀ ਗੱਲ ਹੈ। ਬਾਣੀ ਕਹਿ ਰਹੀ ਹੈ ਕਿ ਇਹ ਜਿਹੜੇ ਅਨਰਸ ਨੇ, ਦੂਜੇ ਰਸ, ਇਹ ਸਿਰਫ ਥੋੜ੍ਹ ਚਿਰੇ ਨੇ, ਅਸਥਾਈ।
ਹੂੰ
ਪਿਆਸ ਨਾ ਜਾਏ ਹੋਰਤ ਕਿਤੈ।
ਅੱਛਾ।
ਇਹ ਪਿਆਸ ਬੁਝਾਉਂਦੇ ਨਹੀਂ, ਸਗੋਂ ਵਧਾਉਂਦੇ ਨੇ ਇੱਕ ਤਰ੍ਹਾਂ ਨਾਲ, ਕਿਉਂਕਿ ਅਸਲ ਤ੍ਰਿਪਤੀ, ਅਸਲ ਸੰਤੁਸ਼ਟੀ ਸਿਰਫ ਹਰ ਰਸ ਨਾਲ ਮਿਲਣੀ ਹੈ।
ਹੂੰ ਹਾਂ, ਪਰਮਾਤਮਾ ਦੇ ਨਾਮ ਦਾ ਰਸ।
ਬਿਲਕੁਲ। ਜਿੱਚਰ ਹਰ ਰਸ ਪੱਲੇ ਨਾ ਪਾਏ, ਮਤਲਬ ਜਦੋਂ ਤੱਕ ਉਹ ਮਿਲਦਾ ਨਹੀਂ, ਉਦੋਂ ਤੱਕ ਪਿਆਸ ਨਾ ਜਾਏ ਹੋਰ ਕਿਤੈ। ਕਿਸੇ ਹੋਰ ਚੀਜ਼ ਨਾਲ ਉਹ ਪਿਆਸ ਜਾਣੀ ਨਹੀਂ।
ਹੂੰ ਫਿਰ ਅੱਗੇ ਲਿਖਿਆ, "ਹਰ ਰਸ ਪਾਏ ਪੱਲੇ ਪੀਏ, ਹਰ ਰਸ ਬਹੁੜ ਨਾ ਤ੍ਰਿਸ਼ਨਾ ਲਾਗੇ ਆਏ।"
ਮਤਲਬ ਪਰਮਾਤਮਾ ਦੇ ਨਾਮ ਰਸ, ਹਰ ਰਸ ਨੂੰ ਲੈਣ ਪਾਏ ਪੱਲੇ ਦੇ ਬਾਅਦ ਮਾਇਆ ਦੀ ਤ੍ਰਿਸ਼ਨਾ ਦੀ ਪਿਆਸ ਨਹੀਂ ਲੱਗਦੀ।
ਹੂੰ
ਬਹੁੜ ਨਾ ਤ੍ਰਿਸ਼ਨਾ ਲੱਗੇ।
ਤਾਂ ਫਿਰ ਸਵਾਲ ਉਹੀ ਆ ਗਿਆ ਕਿ ਇਹ ਹਰ ਰਸ ਮਿਲਦਾ ਕਿਵੇਂ ਹੈ?
ਬਾਣੀ ਅੱਗੇ ਦੱਸਦੀ ਏ, ਇਹੋ ਹਰ ਰਸ ਕਰਮੀ ਪਾਈਏ, ਸਤਿਗੁਰ ਮਿਲੇ ਜਿਸ ਆਏ।
ਕਰਮੀ ਮਤਲਬ ਚੰਗੇ ਕੰਮਾਂ ਨਾਲ?
ਹਾਂ, ਪਰ ਇੱਥੇ ਕਰਮੀ ਦਾ ਅਰਥ ਥੋੜਾ ਵਿਸ਼ਾਲ ਹੈ। ਸਿਰਫ ਸਾਡੇ ਕੀਤੇ ਕੰਮ ਹੀ ਨਹੀਂ, ਤੂੰ ਅ, ਪ੍ਰਭੂ ਦੀ ਬਖਸ਼ਿਸ਼, ਉਹਦੀ ਨਦਰ, ਉਹਦੀ ਕਿਰਪਾ ਵੀ ਹੈ।
ਹੂੰ, ਅੱਛਾ, ਮਿਹਰ।
ਹਾਂਜੀ, ਮਿਹਰ। ਤੇ ਉਹ ਕਿਰਪਾ ਕਦੋਂ ਹੁੰਦੀ ਹੈ? ਜਦੋਂ ਸਤਿਗੁਰ ਮਿਲਦਾ ਹੈ। ਸਤਿਗੁਰ ਮਿਲੇ ਜਿਸ ਆਏ।
ਹੂੰ
ਗੁਰੂ ਦੀ ਸ਼ਰਨ ਪਿਆ ਹੀ ਇਹ ਰਸ ਮਿਲਦਾ ਹੈ।
ਠੀਕ।
ਤੇ ਜਦੋਂ ਇਹ ਮਿਲ ਜਾਂਦਾ ਹੈ, ਫਿਰ ਕੀ ਹੁੰਦਾ ਹੈ? ਹੋਰ ਅਨਰਸ ਸਭ ਵੀਸਰੇ ਜਾਂ ਹਰ ਵਸੇ ਮਨ ਆਏ।
ਹਾਂ।
ਜਦੋਂ ਹਰੀ ਮਨ ਵਿੱਚ ਵਸ ਗਿਆ, ਤਾਂ ਬਾਕੀ ਸਾਰੇ ਫਿੱਕੇ ਵਸ ਆਪਣੇ ਆਪ ਭੁੱਲ ਜਾਂਦੇ ਨੇ।
ਬਿਲਕੁਲ। ਇਹ ਤਾਂ ਹੋ ਗਈ ਰਸਨਾ ਦੀ ਗੱਲ। ਹੁਣ ਅਗਲੀ ਪੌੜੀ ਤੇਤੀਵੀਂ, ਉਹ ਤਾਂ ਸਿੱਧੀ ਸਰੀਰ ਨੂੰ ਕਹਿ ਰਹੀ ਹੈ। "ਏ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ।" ਕਮਾਲ ਦੀ ਗੱਲ ਹੈ ਨਾ, ਸਰੀਰ ਨਾਲ ਗੱਲ।
ਹਾਂਜੀ, ਇਹ ਬਹੁਤ ਬਹੁਤ ਡੂੰਘੀ ਗੱਲ ਹੈ। ਗੁਰੂ ਸਾਹਿਬ ਸਰੀਰ ਨੂੰ ਸਿਰਫ ਹੱਡ ਮਾਸ ਦਾ ਪੁਤਲਾ ਨਹੀਂ ਸਮਝ ਰਹੇ।
ਹੂੰ
ਇਸ ਨੂੰ ਇੱਕ ਇੱਕ ਪਵਿੱਤਰ ਥਾਂ ਮੰਨ ਰਹੇ ਨੇ, ਜਿਸ ਦੀ ਹੋਣ ਦਾ ਕਾਰਨ ਹੀ ਰੱਬੀ ਜੋਤ ਹੈ।
ਹੂੰ ਹੂੰ
ਕਹਿੰਦੇ ਕਿ ਹੇ ਮੇਰੇ ਸਰੀਰ, ਤੇਰੇ ਅੰਦਰ ਪਰਮਾਤਮਾ ਨੇ ਆਪਣੀ ਜੋਤ ਰੱਖੀ ਹੈ, ਤਾਂ ਹੀ ਤੂੰ ਇਸ ਦੁਨੀਆ ਵਿੱਚ ਆਇਆ ਹੈ।
ਹੂੰ ਹੂੰ
ਮਤਲਬ ਸਾਡਾ ਵਜੂਦ ਹੀ ਉਸ ਜੋਤ ਕਰਕੇ ਹੈ।
ਬਿਲਕੁਲ।
ਤੇ ਅੱਗੇ ਹੋਰ ਸਪਸ਼ਟ ਕਰਦੇ ਨੇ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ।
ਹੂੰ ਹੂੰ
ਉਹ ਪਰਮਾਤਮਾ ਹੀ ਸਾਡਾ ਅਸਲ ਮਾਂ-ਪਿਓ ਹੈ, ਜਿਸ ਨੇ ਸਾਨੂੰ ਜੀਵਨ ਦੇ ਕੇ ਇਸ ਸੰਸਾਰ ਦਾ ਅ, ਕੀ ਕਹਿੰਦੇ ਨੇ, ਤਮਾਸ਼ਾ ਦਿਖਾਇਆ ਹੈ।
ਹਾਂਜੀ। ਹੂੰ ਅੱਛਾ, ਇਹ ਤਮਾਸ਼ਾ ਜਾਂ ਖੇਡ ਵਾਲੀ ਗੱਲ ਵੀ ਆਉਂਦੀ ਹੈ ਅੱਗੇ, ਹੈ ਨਾ? ਗੁਰ ਪ੍ਰਸਾਦੀ ਬੂਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ। ਇਹ ਚਲਤ ਕੀ ਚੀਜ਼ ਹੈ?
ਹਾਂ, ਚਲਤ ਦਾ ਮਤਲਬ ਹੈ ਖੇਡ, ਲੀਲਾ, ਤਮਾਸ਼ਾ, ਜੋ ਚੱਲ ਰਿਹਾ ਹੈ, ਜੋ ਬਦਲ ਰਿਹਾ ਹੈ।
ਹੂੰ ਹੂੰ
ਇਹ ਸਮਝ ਕਿਵੇਂ ਆਉਂਦੀ ਹੈ? ਗੁਰ ਪ੍ਰਸਾਦੀ ਬੁੱਝਿਆ, ਗੁਰੂ ਦੀ ਕਿਰਪਾ ਨਾਲ ਹੀ ਇਹ ਭੇਦ ਖੁੱਲਦਾ ਹੈ।
ਹੂੰ
ਜਦੋਂ ਗਿਆਨ ਹੁੰਦਾ ਤਾਂ ਪਤਾ ਲੱਗਦਾ ਹੈ ਕਿ ਇਹ ਸਾਰਾ ਸੰਸਾਰ ਰੱਬ ਦੀ ਇੱਕ ਖੇਡ ਹੈ।
ਹੂੰ
ਅਸੀਂ ਇਸ ਦੇ ਪਾਤਰ ਵੀ ਹਾਂ ਤੇ ਤੇ ਦਰਸ਼ਕ ਵੀ।
ਹੂੰ ਹੂੰ ਅੱਛਾ।
ਤੇ ਜ਼ਰੂਰੀ ਗੱਲ ਇਹ ਹੈ ਕਿ ਇਸ ਖੇਡ ਵਿੱਚ ਘੁੱਬ ਨਹੀਂ ਜਾਣਾ, ਸਗੋਂ ਇਹ ਸਮਝਣਾ ਹੈ ਕਿ ਇਸ ਖੇਡ ਨੂੰ ਰਚਣ ਵਾਲਾ ਕੌਣ ਹੈ।
ਹੂੰ ਹੂੰ
ਉਹ ਕਰਤਾਰ ਜਿਸ ਨੇ ਸਾਡੇ ਅੰਦਰ ਆਪਣੀ ਜੋਤ ਰੱਖੀ ਹੈ।
ਹਾਂ, ਜਿਵੇਂ ਅਖੀਰਲੀ ਤੁਕ 'ਚ ਫਿਰ ਕਿਹਾ ਹੈ।
ਹਾਂਜੀ, ਕਹੈ ਨਾਨਕ ਸ੍ਰਿਸ਼ਟੀ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮਹਿ ਆਇਆ।
ਹੂੰ ਹੂੰ
ਸ੍ਰਿਸ਼ਟੀ ਦਾ ਮੂਲ ਉਹ ਕਰਤਾਰ, ਉਸਨੇ ਤੇਰੇ ਅੰਦਰ ਜੋਤ ਟਿਕਾਈ ਹੈ, ਤਾਂ ਹੀ ਤੇਰਾ ਇਸ ਜੱਗ ਵਿੱਚ ਆਉਣਾ ਹੋਇਆ ਹੈ।
ਤਾਂ ਫਿਰ ਜੇ ਆਪਾਂ ਸਾਰ ਕੱਢਣਾ ਹੋਵੇ, ਮਤਲਬ ਨਿਚੋੜ ਕੀ ਨਿਕਲਿਆ ਇਹਨਾਂ ਦੋ ਪੌੜੀਆਂ ਦਾ?
ਦੇਖੋ ਜੀ, ਮੋਟੀਆਂ-ਮੋਟੀਆਂ ਦੋ ਗੱਲਾਂ ਨੇ।
ਹਾਂਜੀ।
ਇੱਕ ਤਾਂ ਇਹ ਕਿ ਜਿਹੜੀ ਦੁਨਿਆਵੀ ਵੀ ਚੀਜ਼ਾਂ ਦੀ ਭੁੱਖ ਹੈ, ਤ੍ਰਿਸ਼ਨਾ, ਉਹ ਕਦੇ ਨਹੀਂ ਮਿਟਣੀ।
ਜੀ। ਹੂੰ ਹਾਂਜੀ।
ਅਸਲੀ ਆਨੰਦ, ਅਸਲੀ ਸ਼ਾਂਤੀ ਤਾਂ ਉਦੋਂ ਹੀ ਮਿਲਣੀ ਹੈ ਜਦੋਂ ਅਸੀਂ ਇਸ ਤੋਂ ਉੱਪਰ ਉੱਠ ਕੇ ਹਰ ਰਸ ਵੱਲ ਜਾਂਦੇ ਹਾਂ।
ਹੂੰ ਠੀਕ ਹੈ।
ਤੇ ਦੂਜੀ ਗੱਲ, ਸਾਡਾ ਇਹ ਸਰੀਰ, ਇਹ ਬਹੁਤ ਅਨਮੋਲ ਹੈ, ਕਿਉਂਕਿ ਇਹ ਸਿਰਫ ਮਿੱਟੀ ਨਹੀਂ, ਇਸ ਦੇ ਅੰਦਰ ਪਰਮਾਤਮਾ ਦੀ ਆਪਣੀ ਜੋਤ ਬੈਠੀ ਹੈ।
ਹੂੰ ਹੂੰ ਹੂੰ
ਤੇ ਸਾਡਾ ਕੰਮ ਹੈ ਉਸ ਜੋਤ ਨੂੰ ਪਹਿਚਾਨਣਾ, ਉਸ ਨੂੰ ਜਾਣਨਾ।
ਹੂੰ ਗੱਲ ਤਾਂ ਬਿਲਕੁਲ ਸਹੀ ਹੈ, ਮਤਲਬ ਆਪਣੀ ਕੀਮਤ ਕਿਤੇ ਬਾਹਰ ਲੱਭਣ ਦੀ ਲੋੜ ਨਹੀਂ, ਉਹ ਤਾਂ ਅੰਦਰ ਹੀ ਹੈ।
ਬਿਲਕੁਲ ਬਿਲਕੁਲ। ਇਹ ਵਿਚਾਰ ਸਾਨੂੰ ਨਾ ਬਾਹਰਮੁਖੀ ਹੋਣ ਤੋਂ ਹਟਾ ਕੇ ਅੰਦਰ ਵੱਲ ਦੇਖਣ ਲਈ ਪ੍ਰੇਰਿਤ ਕਰਦੇ ਨੇ।
ਅਸਥਾਈ ਖੁਸ਼ੀਆਂ ਤੋਂ ਪਰੇ ਦੇਖਣ ਲਈ।
ਹਾਂਜੀ।
ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਆ ਸੋਚਣ ਲਈ।
ਹਾਂ, ਜ਼ਰੂਰ।
ਜੇ ਅਸੀਂ ਸੱਚੀ ਇਹ ਮੰਨ ਲਈਏ ਦਿਲੋਂ ਕਿ ਸਾਡੇ ਅੰਦਰ ਉਹ ਰੱਬੀ ਜੋਤ ਹੈ, ਤਾਂ ਫਿਰ ਸਾਡਾ ਆਪਣੀਆਂ ਰੋਜ਼ ਦੀਆਂ ਚਿੰਤਾਵਾਂ, ਸਾਡੀਆਂ ਇੱਛਾਵਾਂ, ਸਾਡੇ ਸੁੱਖ ਦੁੱਖ, ਉਹਨਾਂ ਨੂੰ ਦੇਖਣ ਦਾ ਨਜ਼ਰੀਆ ਕਿਵੇਂ ਬਦਲ ਸਕਦਾ ਹੈ?
ਹੂੰ
ਜੇ ਇਹ ਸਰੀਰ ਸਿਰਫ ਇੱਕ ਸੰਦ ਨਹੀਂ, ਸਗੋਂ ਉਸ ਜੋਤ ਦਾ ਘਰ ਹੈ, ਤਾਂ ਫਿਰ ਸਾਡਾ ਆਪਣੇ ਆਪ ਨਾਲ ਤੇ ਬਾਕੀ ਦੁਨੀਆ ਨਾਲ ਰਿਸ਼ਤਾ ਕਿਹੋ ਜਿਹਾ ਹੋਵੇਗਾ?
ਵਾਕਈ ਇਹ ਸੋਚਣ ਵਾਲੀ ਗੱਲ ਹੈ।
ਹੂੰ
ਇਸ ਡੂੰਘੀ ਵਿਚਾਰ ਦੇ ਨਾਲ ਹੀ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਅਨੰਦ ਸਾਹਿਬ ਦੀ ਅਗਲੀ ਪੌੜੀਆਂ ਦੀ ਵਿਚਾਰ ਸਾਂਝੀ ਕਰਾਂਗੇ।
ਹੂੰ।
ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।